ਤੋ ਦੋਸਤੋ, ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੋ ਇਲੈਕਸ਼ਨਸ ਦਾ ਪਹਿਲਾ ਫੇਜ਼ ਜਿਹੜਾ ਉਹ ਖਤਮ ਹੋ ਚੁੱਕਾ ਹੈ ਔਰ ਇਲੈਕਸ਼ਨ ਦੇ ਕੈਂਪੇਨ ਦੀ ਸ਼ੁਰੂਆਤ ਕਰਨ ਵਾਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi, ਜਿਹੜਾ ਜੋਰਾਂ ਸ਼ੋਰਾਂ ਨਾਲ ਇੱਕ ਨਾਰਾ ਤੁਹਾਨੂੰ ਦਿੱਤਾ ਸੀ ਕਿ ਅਬ ਕੀ ਬਾਰ 400 ਪਾਰ, ਉਹ ਪਹਿਲਾ ਚਰਨ ਖਤਮ ਹੁੰਦਿਆਂ ਹੀ ਇਹ 400 ਦਾ ਨਾਰਾ ਸ਼ਾਇਦ ਭੁੱਲਦੇ ਜਾ ਰਹੇ ਨੇ ਔਰ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਇਹ ਹੁਣ ਸੁਣਨ ਨੂੰ ਨਹੀਂ ਮਿਲ ਰਿਹਾ। ਕੁਝ ਗੜਬੜ ਨਜ਼ਰ ਆ ਰਹੀ ਹੈ। ਆਓ ਦੇਖਦੇ ਹਾਂ, ਚੈੱਕ ਕਰਦੇ ਹਾਂ ਫੈਕਟ ਕੀ ਹੈ। ਤੋ this is a very big sign ਕਿ ਫਸਟ ਔਰ ਸੈਕਿੰਡ ਫੇਜ਼ ਦੀ VOTING ਤੋਂ ਬਾਅਦ BJP ਨੂੰ ਸ਼ਾਇਦ ਕੁਝ ਜਿਹੜੀਆਂ ਕਮੀਆਂ ਆਪਣੇ 'ਚ ਨਜ਼ਰ ਆ ਰਹੀਆਂ ਨੇ ਔਰ ਉਹ ਸ਼ਾਇਦ ਇਸੇ ਕਰਕੇ ਜਿਹੜੀ ਆਪਣੀ ਬਿਆਨਬਾਜ਼ੀਆਂ ਰੋਜ਼ ਦੇ ਰੋਜ਼ ਨਵੇਂ ਤਰੀਕੇ ਨਾਲ ਜਿਹੜੇ ਬਦਲ ਰਹੇ ਨੇ। ਔਰ ਤੁਸੀਂ 400 ਪਾਰ ਦੇ ਨਾਲ ਨਾਲ ਤੁਸੀਂ ਇੱਕ ਚੀਜ਼ ਹੋਰ ਸੁਣੀ ਹੋਏਗੀ, modi ਕੀ ਗਰੰਟੀ।
और ये modi की गारंटी है।
modi ਕੀ ਗਰੰਟੀ ਹੁਣ ਕਿਤੇ ਸੁਣਨ ਨੂੰ ਜਿਹੜੀ ਉਹ ਨਹੀਂ ਮਿਲ ਰਹੀ। ਸ਼ੁਰੂਆਤ ਦੇ ਵਿੱਚ ਹਰ ਚੀਜ਼ ਦੇ ਵਿੱਚ modi ਕੀ ਗਰੰਟੀ, modi ਕੀ ਗਰੰਟੀ ਚੱਲ ਰਿਹਾ ਸੀ, ਜਿਹੜਾ ਹੁਣ ਪ੍ਰਚਾਰ ਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ। ਔਰ ਹੁਣ ਪ੍ਰਧਾਨ ਮੰਤਰੀ ਨਰਿੰਦਰ modi ਜੀ ਉਹ ਕੀ ਕਹਿ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਤੇ ਚੈੱਕ ਕਰਦੇ ਹਾਂ।
युवाओं को ज्यादा से ज्यादा नए अवसर देना, रोजगार के मौके देना, ये एनडीए की प्राथमिकता है।
ਤੋ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ modi ਦੀ ਗਰੰਟੀ ਕਿੱਥੇ ਗਈ, ਕਿਉਂਕਿ ਜੇ ਕੱਲ੍ਹ ਨੂੰ ਇਹਨਾਂ ਦਾ ਕੋਈ ਵਾਅਦਾ ਪੂਰਾ ਨਹੀਂ ਹੁੰਦਾ ਤੇ ਐਨਡੀਏ ਸਰਕਾਰ ਦੇ ਉੱਪਰ ਜਿਹੜਾ ਉਹ ਇਲਜ਼ਾਮ ਆਏਗਾ। ਤੋ ਬੜੀ ਸਫਾਈ ਦੇ ਨਾਲ ਪ੍ਰਧਾਨ ਮੰਤਰੀ ਜੀ ਜਿਹੜੇ ਨੇ ਇਹ ਆਪਣੀ ਗਰੰਟੀਆਂ ਤੋਂ ਹੁਣ ਬਚਦੇ ਨਜ਼ਰ ਆ ਰਹੇ ਨੇ। ਇਹਦੇ ਵਿੱਚ ਕੁਛ ਨਾ ਕੁਛ ਗੜਬੜ ਜਿਹੜੀ ਉਹ ਦਿਖ ਰਹੀ ਹੈ। ਸ਼ਾਇਦ ਪਹਿਲੇ ਫੇਜ਼ ਦੀ VOTING ਦੇ ਵਿੱਚ ਇਹਨਾਂ ਨੂੰ ਕੁਛ ਅਲੱਗ ਲੱਗਾ ਹੈ, ਜਿਹਦੇ ਕਰਕੇ ਥੋੜ੍ਹੇ ਇਹਨਾਂ ਦੇ ਹਾਵ ਭਾਵ ਬਦਲੇ ਹੋਏ ਨੇ, ਕਿਉਂਕਿ ਸ਼ੁਰੂਆਤ ਦੇ ਵਿੱਚ ਹਰ ਚੀਜ਼ ਨੂੰ modi ਕੀ ਗਰੰਟੀ, modi ਕੀ ਗਰੰਟੀ, 400 ਪਾਰ, 400 ਪਾਰ ਕਹਿਣ ਵਾਲੇ ਪ੍ਰਧਾਨ ਮੰਤਰੀ ਜੀ ਅੱਜ ਆਪਣੀ ਪੁਰਾਣੀਆਂ ਆਦਤਾਂ 'ਤੇ ਉਤਰ ਆਏ ਨੇ ਔਰ ਹਰ ਸਟੇਜ ਦੇ ਉੱਪਰ ਜਿਹੜਾ ਉਹ ਹਿੰਦੂ ਮੁਸਲਮਾਨ ਦੀ ਜਿਹੜੀ ਗੱਲ ਹੋਣੀ ਫਿਰ ਸ਼ੁਰੂ ਹੋ ਗਈ ਹੈ। ਜਿਹੜਾ ਨਾਰਾ ਅਸੀਂ BJP ਦੇ ਮੂੰਹ ਚੋਂ ਸਾਲੋਂ ਸਾਲ ਤੋਂ ਸੁਣਦੇ ਆਏ ਹਾਂ, ਅੱਜ ਫਿਰ BJP ਉਸੇ ਗੱਲ ਨੂੰ ਲੈ ਕੇ ਰਾਜਨੀਤੀ ਕਰ ਰਹੀ ਹੈ। ਹਾਲਾਂਕਿ ਸ਼ੁਰੂਆਤ ਦੇ ਵਿੱਚ ਕੁਝ ਹੋਰ ਗੱਲਾਂ ਹੋਈਆਂ ਸੀ, ਰੋਜ਼ਗਾਰ ਦੀਆਂ ਗੱਲਾਂ ਹੋ ਰਹੀਆਂ ਸੀ, ਗਰੀਬੀ ਰੇਖਾ ਤੋਂ ਨੀਚੇ ਰਹਿਣ ਵਾਲੇ ਲੋਕਾਂ ਦੀ ਮਦਦ ਦੀਆਂ ਹੋ ਰਹੀਆਂ ਸੀ, ਪਰ ਹੁਣ ਜਿਹੜਾ ਇਹਨਾਂ ਦੀ ਗੱਡੀ ਵਾਪਸ ਆਪਣੇ ਟਰੈਕ ਤੇ ਆ ਗਈ ਹੈ, ਇਹ ਸਿਰਫ ਹਿੰਦੂ ਔਰ ਮੁਸਲਮਾਨ ਦੀਆਂ ਗੱਲਾਂ ਕਰ ਰਹੇ ਨੇ।
और पहले जब उनकी सरकार थी, उन्होंने कहा था कि देश की संपत्ति पर पहला अधिकार मुसलमानों का है। इसका मतलब ये संपत्ति इकट्ठी करके किसको बांटेंगे? जिनके ज्यादा बच्चे हैं उनको बांटेंगे।
घुसपैठियों को बांटेंगे? क्या आपकी मेहनत की कमाई का पैसा घुसपैठियों को दिया जाएगा? आपको मंजूर है ये? ये कांग्रेस का मैनिफेस्टो कह रहा है।
ਔਰ ਇਸ ਗੜਬੜ ਦੀ ਮੈਂ ਗੱਲ ਕਿਉਂ ਕਰ ਰਿਹਾ, ਉਹਦਾ ਪ੍ਰੂਫ ਤੁਹਾਨੂੰ ਦੇ ਦਿਆਂ। ਤੇਜਸਵੀ ਸੂਰਿਆ ਨਾਮ ਦੇ ਇਹਨਾਂ ਦੇ ਇੱਕ ਨੈਸ਼ਨਲ ਲੈਵਲ ਦੇ ਲੀਡਰ ਨੇ, ਉਹ ਖੁਦ ਇਹ ਗੱਲ ਕਮਿਟ ਕਰ ਰਹੇ ਨੇ ਕਿ BJP ਦੇ ਜਿਹੜੇ ਵੋਟਰਸ ਨੇ ਉਹ ਸਿਰਫ 20 ਟੂ 25% ਜਿਹੜੇ ਉਹ VOTING ਲਈ ਆਏ ਨੇ, ਪਰ ਕਾਂਗਰਸ ਦੀ ਜਿਹੜੀ VOTING ਸੀ, ਕਾਂਗਰਸ ਦੇ ਵੋਟਰ ਜਿਹੜੇ ਨੇ ਉਹ 80% ਤੱਕ ਜਿਹੜੇ ਉਹਨਾਂ ਨੂੰ ਵੋਟ ਕਰ ਰਹੇ ਨੇ। ਤੁਸੀਂ ਇਹ ਵੀ ਦੇਖਿਆ ਹੋਵੇਗਾ ਕਿ ਇਸ ਵਾਰ 2024 ਦੇ ਇਲੈਕਸ਼ਨਸ ਦੇ ਵਿੱਚ ਸਿਵਾਏ ਨਰਿੰਦਰ modi ਦੇ ਇਹਨਾਂ ਦੇ ਹੋਰ ਜਿਹੜੇ ਨਾਮੀ ਚਿਹਰੇ, ਨਾਮੀ ਗ੍ਰਾਮੀ ਜਿਹੜੇ ਲੋਕ ਨੇ, ਉਹ ਕੋਈ ਵੀ ਜਿਹੜਾ ਸਾਹਮਣੇ ਆ ਕੇ ਉਹ ਨੈਸ਼ਨਲ ਲੈਵਲ ਤੇ ਕੋਈ ਬਿਆਨ ਨਹੀਂ ਦੇ ਰਿਹਾ। ਤੁਸੀਂ ਜਿਹੜੇ ਵੀ ਇਹਨਾਂ ਦੇ ਲੀਡਰਾਂ ਨੂੰ ਜਾਣਦੇ ਹੋ, ਲਾਲ ਕਿਸ਼ਨ ਅਡਵਾਨੀ ਜੀ ਨੇ, ਗਡਕਰੀ ਜੀ ਨੇ, smriti Irani, ਨਾਮੀ ਗ੍ਰਾਮੀ ਇਹਨਾਂ ਦੇ ਜਿਹੜੇ ਲੀਡਰ ਨੇ ਉਹ ਸਾਰੇ ਸ਼ਾਂਤ ਨੇ। ਸ਼ਾਇਦ ਉਹ ਆਪਣੇ ਕਨਸਟੀਚੁਐਂਸੀ ਦੇ ਵਿੱਚ ਬਿਜ਼ੀ ਵੀ ਹੋ ਸਕਦੇ ਨੇ, ਪਰ ਨੈਸ਼ਨਲ ਲੈਵਲ ਤੇ ਉਹਨਾਂ ਦਾ ਕੋਈ ਬਿਆਨ ਜਿਹੜਾ ਉਹ ਪਹਿਲੇ ਫੇਜ਼ ਤੋਂ ਬਾਅਦ ਉਹ ਕੀ ਰਿਵਿਊ ਕਰ ਰਹੇ ਨੇ, ਉਹਨਾਂ ਦਾ ਹਾਲੇ ਤੱਕ ਕੋਈ ਸਾਹਮਣੇ ਨਹੀਂ ਆ ਰਿਹਾ। ਔਰ ਸਿਰਫ ਨਰਿੰਦਰ modi ਹੀ ਨਹੀਂ, ਗੋਦੀ ਮੀਡੀਆ ਵੀ ਜਿਹੜਾ ਇਸ ਵਿੱਚ ਪਿੱਛੇ ਨਹੀਂ ਹੈ, ਉਹ ਵੀ ਹਿੰਦੂ ਮੁਸਲਮਾਨ ਦੀ ਜਿਹੜੀ ਗੱਲ ਕਰਨੀ ਸ਼ੁਰੂ ਕਰ ਚੁੱਕਾ ਹੈ। ਔਰ ਸਪਸ਼ਟ ਰੂਪ ਦੇ ਵਿੱਚ ਸੁਧੀਰ ਚੌਧਰੀ ਜੀ ਜਿਹੜੇ ਆਪਣੇ ਇੱਕ ਨਿਊਜ਼ ਚੈਨਲ ਦੇ ਉੱਪਰ ਕਹਿ ਰਹੇ ਸੀ,
कम है, वहां पर वोटिंग कम हुई है।
ਐਕਚੁਅਲੀ ਸਾਫ਼-ਸਾਫ਼ ਤੌਰ ਤੇ ਮੋਟੀਵੇਟ ਕਰ ਰਹੇ ਨੇ ਕਿ ਹਿੰਦੂ ਲੋਗੋ, ਬਾਹਰ ਨਿਕਲ ਕੇ ਤੇ ਤੁਸੀਂ ਵੋਟ ਕਰੋ। ਹਾਲਾਂਕਿ ਇਹ ਆਊਟ ਆਫ ਲਾਅ ਹੈ, ਇਹ ਚੀਜ਼ ਅਸੀਂ ਕਹਿ ਨਹੀਂ ਸਕਦੇ ਕਿ ਨਿਊਜ਼ ਚੈਨਲ ਨੂੰ ਜ਼ਰੂਰੀ ਨਹੀਂ ਹੈ ਕਿ ਕਿਸੇ ਧਰਮ ਦੇ ਆਧਾਰ ਤੇ ਕਿਸੇ ਨੂੰ ਮੋਟੀਵੇਟ ਕਰਨਾ ਜਾਂ ਉਹਨੂੰ ਪੁਸ਼ ਅਪ ਕਰਨਾ। ਔਰ ਨਰਿੰਦਰ modi ਔਰ ਗੋਦੀ ਮੀਡੀਆ ਤੋਂ ਬਾਅਦ ਜੇ ਅਸੀਂ ਦੇਖੀਏ ਤੇ Amit Shah ਵੀ ਕਿਤੇ ਪਿੱਛੇ ਰਹਿਣ ਵਾਲਿਆਂ ਚੋਂ ਨਹੀਂ ਨੇ। ਉਹਨਾਂ ਨੇ ਵੀ ਕੁਝ ਦਿਨ ਪਹਿਲੇ ਮੱਧ ਪ੍ਰਦੇਸ਼ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਿਤ ਕਰਦਿਆਂ ਇਹ ਬਿਆਨ ਦਿੱਤਾ ਹੈ ਕਿ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਉਹਨਾਂ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਜਦੋਂ ਕਾਂਗਰਸ ਦੀ ਸਰਕਾਰ ਆਏਗੀ ਤੇ ਉਹ ਸ਼ਰੀਆ ਕਾਨੂੰਨ ਜਿਹੜਾ ਉਹ ਲੈ ਕੇ ਆਣਗੇ।
कांग्रेस पार्टी, इनका घोषणा पत्र सुनिए, ध्यान से पढ़िएगा। उन्होंने कहा है हम पर्सनल लॉ को फिर से लागू करेंगे। मुझे बताओ भाइयों बहनों, पर्सनल लॉ से इनका क्या कहना है? मुस्लिम पर्सनल लॉ लाना चाहते हैं। ये देश में शरिया से देश चल सकता है क्या?
ਇੱਥੋਂ ਤੁਸੀਂ ਆਈਡੀਆ ਲਗਾ ਸਕਦੇ ਹੋ ਕਿ ਕਿਸ ਹੱਦ ਤੱਕ ਜਿਹੜੇ ਇਮੈਚੁਰਿਟੀ BJP ਦੇ ਲੀਡਰ ਇਹ ਦਿਖਾ ਰਹੇ ਨੇ। ਇਹਨਾਂ ਨੂੰ ਸ਼ਾਇਦ ਹੁਣ ਵੀ ਸਮਝ ਨਹੀਂ ਆ ਰਿਹਾ ਕਿ ਇਹ ਉਹ ਲੋਕ ਨੇ, ਇਹ ਉਹ ਪਾਰਟੀ ਹੈ ਜਿਹਨੂੰ ਅਸੀਂ ਸੋਚ ਰਹੇ ਹਾਂ ਕਿ ਆਉਣ ਵਾਲੇ 5 ਸਾਲ ਜਿਹੜਾ ਉਹ ਸਾਡੇ ਦੇਸ਼ ਨੂੰ ਚਲਾਉਣਗੇ। ਕੀ ਇਹ ਮਜ਼ਾਕ ਹੋ ਰਿਹਾ? ਕਿਉਂ ਅਸਲ ਮੁੱਦਿਆਂ ਤੋਂ ਇਹ ਪਾਰਟੀ ਜਿਹੜੀ ਭਟਕਦੀ ਜਾ ਰਹੀ ਹੈ? ਕਿਉਂਕਿ ਹੁਣ ਰੀਸੈਂਟਲੀ ਜੋ ਹੋ ਰਿਹਾ ਉਹ ਸਭ ਕੁਝ, ਜਿੱਦਾਂ ਵੀਡੀਓ ਦੇ ਵਿੱਚ ਮੈਂ ਸ਼ੁਰੂ ਤੋਂ ਗੱਲ ਕੀਤੀ ਸੀ ਕਿ ਇਹਨਾਂ ਦੇ ਜਿਹੜੇ ਸਲੋਗਨ ਜਾਂ ਜਿਹੜੀਆਂ ਗੱਪਾਂ ਇਹਨਾਂ ਨੇ ਸ਼ੁਰੂ ਤੋਂ ਮਾਰੀਆਂ ਸੀ, ਹੁਣ ਇਹ ਉਹ ਤੋਂ ਬਦਲ ਕੇ ਪੁਰਾਣੀ ਆਪਣੀ ਪਾਲਿਸੀ ਹਿੰਦੂ ਮੁਸਲਮਾਨ ਤੇ ਆ ਗਏ ਨੇ।
ਔਰ ਹੁਣ ਤੱਕ ਇਹ ਸਮਝ ਚੁੱਕੇ ਨੇ ਕਿ 400 ਪਾਰ ਦਾ ਨਾਰਾ, ਜੈ ਸ਼੍ਰੀ ਰਾਮ ਦਾ ਨਾਰਾ ਇਹ ਇਲੈਕਸ਼ਨ ਦੇ ਵਿੱਚ ਨਹੀਂ ਚੱਲ ਸਕਦਾ। ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਖੇਲ ਰਹੇ ਨੇ, ਕਦੀ ਧਰਮ ਦਾ ਨਾਂ ਲੈ ਕੇ, ਕਦੀ ਜਾਤ ਬਰਾਦਰੀ ਦਾ ਨਾਂ ਲੈ ਕੇ, ਕਦੀ ਮੁਸਲਮਾਨ ਦਾ ਨਾਂ ਲੈ ਕੇ। ਤੁਹਾਡੇ ਤੇ ਦੋਸਤੋ ਹੁਣ ਇਹ ਗੱਲ ਢੁਕਦੀ ਹੈ ਕਿ ਤੁਸੀਂ ਇਸ ਚੀਜ਼ ਨੂੰ ਕਿੱਦਾਂ ਜਸਟੀਫਾਈ ਕਰਨਾ ਹੈ। ਕਿਉਂ ਇਹ ਲੋਕ ਸਾਲੋ ਸਾਲ ਤੋਂ, ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਕਿਉਂ ਇਹ ਪਾਰਟੀਆਂ ਸਾਲੋ ਸਾਲ ਤੋਂ ਸਾਨੂੰ ਸਾਡੇ ਨਾ ਲੋੜਵੰਦ ਜਿਹੜੇ ਮੁੱਦੇ ਨੇ ਉਹਨਾਂ ਦੇ ਨਾਂ ਤੇ ਭਟਕਾ ਰਹੀਆਂ ਨੇ? ਸਾਨੂੰ ਇਹ ਸੋਚਣਾ ਪਏਗਾ ਆਖਿਰ ਕਦੋਂ ਤੱਕ ਇਹ ਚੀਜ਼ਾਂ ਨੂੰ ਅਸੀਂ ਹਰ 5 ਸਾਲ ਬਾਅਦ ਨਵੇਂ ਮੁੱਦੇ ਲੈ ਕੇ ਆਣੇ, ਨਵੇਂ ਗੱਲਾਂ ਦੇ ਵਿੱਚ ਅਸੀਂ ਫਸਣਾ, ਆਖਿਰ ਇਹ ਕਦੋਂ ਤੱਕ ਚੱਲਦਾ ਰਹੇਗਾ? ਸਾਨੂੰ ਦੋਸਤੋ ਇਹ ਸੋਚਣਾ ਪਏਗਾ, ਇਹ ਚੀਜ਼ਾਂ ਤੋਂ ਸਾਨੂੰ ਬਾਹਰ ਨਿਕਲਣਾ ਪਏਗਾ। ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜੋ ਅੰਧ ਭਗਤ ਨੇ, ਅੱਜ ਵੀ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਪਰ ਪ੍ਰਚਾਰ ਕਰ ਰਹੇ ਨੇ, ਲੋਕਾਂ ਨੂੰ ਮੁਸਲਮਾਨਾਂ ਦੇ ਖਿਲਾਫ ਭੜਕਾ ਰਹੇ ਨੇ, ਮਾਈਨੋਰਿਟੀਜ਼ ਦੇ ਖਿਲਾਫ ਭੜਕਾ ਰਹੇ ਨੇ। ਤੁਹਾਨੂੰ ਇਹ ਸੋਚਣਾ ਪਏਗਾ ਦੋਸਤੋ, ਕਿਉਂਕਿ ਜੇ ਇਦਾਂ ਹੀ ਚੱਲਦਾ ਰਹੇਗਾ ਤੇ ਦੇਸ਼ ਜਿਹੜਾ ਉਹ ਗਲਤ ਹੱਥਾਂ ਦੇ ਵਿੱਚ ਜਾਏਗਾ। ਜ਼ਰੂਰੀ ਨਹੀਂ ਕਿ ਸਿਰਫ ਮਾਈਨੋਰਿਟੀਜ਼ ਨਾਲ ਹੋ ਰਿਹਾ, ਐਸਸੀ ਸਮਾਜ ਨਾਲ ਜਿਹੜਾ ਧੱਕਾ ਹੋ ਰਿਹਾ ਉਹਦੇ ਬਾਰੇ ਵੀ ਸਾਨੂੰ ਸੋਚਣਾ ਪਏਗਾ। ਜਿਹੜੀਆਂ ਪਾਰਟੀਆਂ ਸੰਵਿਧਾਨ ਨੂੰ ਬਦਲਣ ਤੱਕ ਦੀਆਂ ਗੱਲ ਕਰ ਰਹੀਆਂ ਨੇ ਅੱਜ, ਜਿਨ੍ਹਾਂ ਦੇ ਲੀਡਰ ਅੱਜ ਸੰਵਿਧਾਨ ਬਦਲਣ ਦੀਆਂ ਗੱਲਾਂ ਮੀਡੀਆ ਦੇ ਉੱਪਰ ਆ ਕੇ ਕਰ ਰਹੇ ਨੇ, ਸੋਚੋ ਜੇ ਉਹਨਾਂ ਨੂੰ ਮੈਜੋਰਟੀ ਮਿਲ ਜਾਂਦੀ ਹੈ ਤੇ ਤੁਹਾਡੇ ਦੇਸ਼ ਦਾ ਕੀ ਹਾਲ ਹੋਏਗਾ। ਕਿਉਂਕਿ ਇਹੀ ਚੀਜ਼ਾਂ ਜਿਹੜੀਆਂ ਨੇ ਫ੍ਰੀ ਦੀਆਂ ਗੱਲਾਂ ਕਰਕੇ ਜਾਂ ਝੂਠੀਆਂ ਗੱਲਾਂ ਕਰਕੇ, ਜਿੱਦਾਂ ਅੱਜ ਪਾਕਿਸਤਾਨ ਦਾ ਹਾਲ ਹੈ, ਜੋ ਹਾਲਤ ਉਹਦੀ ਹੋਈ ਸੀ, ਉਹ ਜਿੱਦਾਂ ਕੱਟੜਤਾ ਉਹਨਾਂ ਨੇ ਸੁੰਨੀ ਸਮਾਜ ਨੇ ਦਿਖਾਈ ਔਰ ਆਪਣੇ ਏਰੀਆ ਦੇ ਵਿੱਚ ਸਿੱਖ ਹਿੰਦੂ ਭਾਈਚਾਰਾ ਜਿਹੜਾ ਉਹਨਾਂ ਨੂੰ ਡੋਮੀਨੇਟ ਕੀਤਾ, ਤੇ ਅੱਜ ਪਾਕਿਸਤਾਨ ਦਾ ਦੋਸਤੋ ਹਾਲ ਦੇਖ ਲਓ, ਉਹ ਦੀਵਾਲੀਆ ਹੋਣ ਦੇ ਕਗਾਰ ਤੇ ਆ। ਤੇ ਜੇ ਅਸੀਂ ਵੀ ਜਾਤ ਦੇ ਜਾਂ ਕਿਸੇ ਧਰਮ ਦੇ ਆਧਾਰ ਤੇ ਵੋਟਾਂ ਪਾਈਆਂ ਤੇ ਮੈਨੂੰ ਲੱਗਦਾ ਵੀ ਉਹ ਸਮਾਂ ਦੂਰ ਨਹੀਂ ਜਦੋਂ ਸਾਡਾ ਭਾਰਤ ਵੀ ਹੈ ਇਹ ਦੀਵਾਲੀਆ ਹੋਣ ਦੇ ਕਗਾਰ ਤੇ ਆ ਜਾਏਗਾ। ਕਿਉਂਕਿ ਕਦੀ ਤੁਸੀਂ ਦੋਸਤੋ ਇਹ ਸਰਚ ਕਰ ਲੈਣਾ ਕਿ ਪਿਛਲੇ 10 ਸਾਲਾਂ ਦੇ ਵਿੱਚ ਜਿਹੜਾ ਉਹ ਭਾਰਤ ਦੇ ਉੱਪਰ ਵਰਲਡ ਬੈਂਕ ਦਾ ਜਾਂ IMF ਦਾ ਕਿੰਨਾ ਕਰਜ਼ਾ ਚੜਿਆ। ਅਸੀਂ ਕਹੀ ਤੇ ਜਾਂਦੇ ਹਾਂ ਕਿ ਸਾਡੀ 5th largest economy ਹੈਗੀ ਆ ਵਰਲਡ ਦੇ ਵਿੱਚ, ਪਰ ਉਹ ਪਾਪੂਲੇਸ਼ਨ ਦੇ ਨਾਲ ਜੇ ਕੰਪੇਅਰ ਕਰਕੇ ਦੇਖੀਏ ਤਾਂ ਪਰ ਕੈਪੀਟਾ ਇਨਕਮ ਪਰ ਪਰਸਨ ਉਹ ਚੈੱਕ ਕਰ ਲੈਣਾ ਕਿ ਉਹ ਕਿੰਨੀ ਹੈ। ਇਹ ਚੀਜ਼ਾਂ ਸੋਚਣ ਵਾਲੀਆਂ ਨੇ। ਸਰਕਾਰ ਸਿਰਫ ਤੁਹਾਨੂੰ 5th economy ਆਪਣੇ ਆਪ ਨੂੰ ਦੱਸ ਕੇ ਤੇ ਆਪਣੀ ਵਾਹ ਵਾਹੀ ਖੱਟਦੀ ਹੈ, ਪਰ ਇੱਕ ਇਨਸਾਨ ਦੀ ਪਰ ਕੈਪੀਟਾ ਇਨਕਮ ਭਾਰਤ ਦੇ ਵਿੱਚ ਕੀ ਹੈ ਉਸ ਚੀਜ਼ ਨੂੰ ਵੀ ਦੇਖਣਾ ਪਏਗਾ। ਐਜੂਕੇਸ਼ਨ ਲੈਵਲ ਕੀ ਹੈ, ਜੇ ਐਜੂਕੇਸ਼ਨ ਲੈਵਲ ਨਹੀਂ ਵਧੇਗਾ ਤੇ ਜੌਬਸ ਨਹੀਂ ਵਧਣਗੀਆਂ। ਜੌਬਸ ਕਿੱਥੋਂ ਆਉਣਗੀਆਂ? ਸਰਕਾਰੀ ਅਦਾਰਿਆਂ ਤੋਂ। ਸਰਕਾਰੀ ਅਦਾਰੇ ਕਿੱਥੇ ਜਾ ਰਹੇ ਨੇ ਅੱਜ? ਪ੍ਰਾਈਵੇਟ ਹੱਥਾਂ ਦੇ ਵਿੱਚ। ਤੋ ਕਿਤੇ ਨਾ ਕਿਤੇ ਇਹ ਆਮ ਜਨਤਾ ਦੇ ਵਿੱਚ ਫੁੱਟ ਪਾਉਣ ਵਾਲੀ ਗੱਲ ਹੈ ਕਿ ਅੱਜ ਅਸੀਂ ਧਰਮ ਦੇ ਨਾਂ ਤੇ ਵੋਟਾਂ ਮੰਗ ਰਹੇ ਹਾਂ, ਪਰ ਦੋਸਤੋ ਤੁਹਾਡਾ ਹੁਣ ਫਰਜ਼ ਬਣਦਾ ਹੈ ਕਿ ਜਦੋਂ ਇਹ ਪਾਰਟੀਆਂ ਦੇ ਕੈਂਡੀਡੇਟ ਤੁਹਾਡੇ ਕੋਲ ਆਉਣ ਤੇ ਤੁਸੀਂ ਇਹ ਸਵਾਲ ਉਹਨਾਂ ਕੋਲ ਕਰੋ। ਕੁਝ ਸਵਾਲ ਮੈਂ ਤੁਹਾਨੂੰ ਦੇ ਦਿੱਤੇ ਨੇ, ਕੁਝ ਸਵਾਲ ਤੁਹਾਡੇ ਮਨ 'ਚ ਹੋਣਗੇ। ਅੰਧ ਭਗਤ ਬਣਨਾ ਛੱਡੋ, ਚੁੱਪ ਦੀ ਰਾਜਨੀਤੀ ਹੁਣ ਨਹੀਂ ਰਹੀ। ਇਹ ਲੋਕ ਹਮੇਸ਼ਾ ਸਟੇਜਾਂ ਤੇ ਆ ਕੇ ਸੋਸ਼ਲ ਮੀਡੀਆ ਦੇ ਉੱਪਰ ਵੱਡੇ ਵੱਡੇ ਝੂਠੇ ਲਾਰੇ ਲਾ ਕੇ ਤੁਹਾਡੀਆਂ ਵੋਟਾਂ ਹਥਿਆਉਂਦੇ ਨੇ। ਹੁਣ ਦੋਸਤੋ, ਬਾਹਰ ਨਿਕਲਣ ਦਾ ਸਮਾਂ ਹੈ, ਤੁਸੀਂ ਬਾਹਰ ਨਿਕਲੋ, ਕੱਲੇ ਕੱਲੇ ਕੈਂਡੀਡੇਟ ਤੋਂ ਸਵਾਲ ਜਵਾਬ ਕਰੋ, ਉਹਦੀ ਪਾਰਟੀ ਦੇ ਮੁਤਾਬਿਕ, ਉਹਦੇ ਚੋਣ ਮੈਨੀਫੈਸਟੋ ਦੇ ਮੁਤਾਬਿਕ, ਉਹਨਾਂ ਦੀ ਪਾਰਟੀ ਸਰਕਾਰ 'ਚ ਆਏਗੀ ਤਾਂ ਕੀ ਕਰੇਗੀ, ਜਾਂ ਪਿਛਲੇ ਸਮਿਆਂ ਦੇ ਵਿੱਚ ਜਦੋਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ ਤੇ ਉਹਦੇ ਨਾਲ ਸਾਡੇ ਸ਼ਹਿਰ ਦਾ, ਸਾਡੇ ਪ੍ਰਦੇਸ਼ ਦਾ ਜਾਂ ਸਾਡੇ ਦੇਸ਼ ਦਾ ਕੀ ਫਾਇਦਾ ਹੋਇਆ। ਇਹ ਚੀਜ਼ਾਂ ਸੋਚੋ ਦੋਸਤੋ। ਹੁਣ ਜੇ ਅਸੀਂ ਨਾ ਬੋਲੇ, ਜੇ ਅਸੀਂ ਹੁਣ ਇਹਨਾਂ ਨੂੰ ਸਵਾਲ ਨਾ ਕੀਤੇ, ਤੇ ਸ਼ਾਇਦ ਸਮਾਂ ਜਿਹੜਾ ਉਹ ਹੱਥੋਂ ਨਿਕਲ ਜਾਏਗਾ। ਆਉਣ ਵਾਲੇ ਅਗਲੇ 5 ਸਾਲ ਸਾਨੂੰ ਫੇਰ ਵੇਟ ਕਰਨਾ ਪਏਗਾ। ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਅੱਜ ਸੋਸ਼ਲ ਮੀਡੀਆ ਦੇ ਜਿਹੜੇ ਇਨਫਲੂਐਂਸਰ ਨੇ, ਉਹ ਪਾਰਟੀਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨੇ। ਤੁਹਾਡਾ ਫਰਜ਼ ਬਣ ਰਿਹਾ ਕਿ ਤੁਸੀਂ ਸਿਰਫ ਤਰਕ ਕਰੋ, ਸਿਰਫ ਵਿਚਾਰ ਕਰੋ, ਸਹੀ ਗਲਤ ਦੀ ਪਹਿਚਾਣ ਕਰੋ। ਗੱਲਾਂ ਚ ਆਉਂਦਿਆਂ ਸਾਨੂੰ 75 ਸਾਲ ਹੋ ਗਏ ਨੇ, ਅਸੀਂ ਹਮੇਸ਼ਾ ਲਾਰਿਆਂ ਦੇ ਵਿੱਚ ਰਹੇ ਹਾਂ। ਹੁਣ ਜਨਰੇਸ਼ਨ ਪੜ੍ਹੀ ਲਿਖੀ ਹੋ ਚੁੱਕੀ ਹੈ, ਲੋਕ ਸਮਝਦਾਰ ਨੇ ਔਰ ਇਹ ਫੇਰ ਇੱਕ ਵਾਰੀ ਮੌਕਾ ਹੈ ਥੋੜਾ ਸਮਝਦਾਰੀ ਦਿਖਾਉਣ ਦਾ, ਸੋਚ ਸਮਝ ਕੇ ਵੋਟ ਕਰਨ ਦਾ, ਲੇਕਿਨ ਵੋਟ ਜ਼ਰੂਰ ਕਰਨ ਦਾ। ਕਿਉਂਕਿ ਕਈ ਲੋਕ ਐਸੇ ਨੇ ਜਿਹੜੇ ਅੱਜ ਪਾਰਟੀਆਂ ਤੋਂ ਨਾਰਾਜ਼ ਹੋ ਕੇ, ਮੈਂ ਸੁਣ ਵੀ ਰਿਹਾ ਕਿ ਉਹ ਕਹਿ ਰਹੇ ਕਿ ਅਸੀਂ ਵੋਟ ਕਰਨੀ ਨਹੀਂ, ਅਸੀਂ ਵੋਟ ਨਹੀਂ ਕਰਾਂਗੇ, ਪਰ ਉਹਦੇ ਨਾਲ ਵੀ ਤੁਹਾਡਾ ਔਰ ਤੁਹਾਡੇ ਦੇਸ਼ ਦਾ ਨੁਕਸਾਨ ਹੈ। ਤੁਸੀਂ ਕੋਸ਼ਿਸ਼ ਕਰੋ, ਇੱਕ ਦਿਨ ਦਾ ਸਮਾਂ ਲਵੋ, ਕੈਲਕੂਲੇਸ਼ਨ ਕਰੋ, ਪਾਰਟੀ ਦੀ ਕੈਲਕੂਲੇਸ਼ਨ ਕਰੋ, ਕੈਂਡੀਡੇਟ ਦੀ ਕੈਲਕੂਲੇਸ਼ਨ ਕਰੋ, ਉਹਦੇ ਪਾਸਟ ਦੀ ਔਰ ਆਪਣੇ ਆਉਣ ਵਾਲੇ ਭਵਿੱਖ ਦੀ, ਲੇਕਿਨ ਵੋਟ ਜ਼ਰੂਰ ਕਰਨਾ ਦੋਸਤੋ। ਤੋ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਜੁੜੇ ਰਹਿਣ ਲਈ ਧੰਨਵਾਦ।